ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵੱਲੋਂ ਘੁੰਮਣ ਪੰਡੋਰੀ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਪਿੰਡ ਘੁੰਮਣਾ ਵਿਖੇ ਸਤਾਰਵਾਂ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਦਾ ਸਮਾਪਨ ਸਮਾਰੋਹ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਕਰਵਾਇਆ ਗਿਆ, ਜਿੱਥੇ ਕਿ ਡਾਕਟਰ ਐਸ ਰਾਜਨ ਵੱਲੋਂ ਇਸ ਕੈਂਪ ਵਿੱਚ ਚੁਣੇ ਗਏ ਨੱਬੇ ਦੇ ਕਰੀਬ ਮਰੀਜ਼ਾਂ ਦੇ ਸਫਲ ਆਪਰੇਸ਼ਨ ਕੀਤੇ ਗਏ। ਇਸ ਦੌਰਾਨ ਡਾਕਟਰ ਐਸ ਰਾਜਨ ਨੇ ਜਿੱਥੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਜੋ ਇਨਸਾਨ ਆਪਣੀਆਂ ਅੱਖਾਂ ਦਾ ਆਪਰੇਸ਼ਨ ਮਹਿੰਗੇ ਹਸਪਤਾਲਾਂ ਵਿੱਚ ਨਹੀਂ ਕਰਵਾ ਸਕਦਾ, ਉਹ ਇਹਨਾਂ ਕੈਂਪਾਂ ਵਿੱਚ ਆ ਕੇ ਆਪਣੀਆਂ ਅੱਖਾਂ ਦਾ ਫ੍ਰੀ ਇਲਾਜ ਕਰਵਾ ਸਕਦਾ ਹੈ। ਉਹਨਾਂ ਨਾਲ ਹੀ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਸੰਬੰਧੀ ਜ਼ਰੂਰੀ ਦਿਸ਼ਾ ਨਿਰਦੇਸ਼ ਵੀ ਦਿੱਤੇ। ਉਹਨਾਂ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਸਫਲ ਆਪਰੇਸ਼ਨ ਲਈ ਹਾਰਦਿਕ ਵਧਾਈਆਂ ਦਿੱਤੀਆਂ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਘੁੰਮਣਾ ਦੇ ਵਿੱਚ ਜੋ ਅਸੀਂ ਕੈਂਪ ਲਗਾਇਆ ਸੀ, ਉਹਦੇ ਅਸੀਂ ਅੱਜ ਮਰੀਜ਼ਾਂ ਦਾ ਚੈੱਕਅਪ ਕੀਤਾ ਹੈ ਔਰ ਅੱਜ ਉਹਦਾ ਸਮਾਪਨ ਕਰਨ ਜਾ ਰਹੇ ਹਾਂ। ਔਰ ਕੋਈ ਕਰੀਬ ਨੱਬੇ ਦੇ ਕਰੀਬ ਜੋ ਆਪਰੇਸ਼ਨ ਇਹ ਅ, ਕੈਂਪ ਦੇ ਵਿੱਚ ਕੀਤੇ ਗਏ ਆ। ਔਰ ਅੱਜ ਸਾਰੇ ਮਰੀਜ਼ਾਂ ਨੂੰ ਅਸੀਂ ਆਪਰੇਸ਼ਨ ਤੋਂ ਬਾਅਦ ਜਿਹੜੀਆਂ ਤੁਸੀਂ ਸਾਵਧਾਨੀਆਂ ਵਰਤਣੀਆਂ, ਉਹਦੇ ਬਾਰੇ ਅਸੀਂ ਜਾਣਕਾਰੀ ਦਿੱਤੀ ਹੈ ਔਰ ਬਹੁਤ ਹੀ ਸਾਰਿਆਂ ਦੇ ਅੱਛੇ ਆਪਰੇਸ਼ਨ ਹੋਏ ਹਨ ਔਰ ਸਾਰੇ ਬਹੁਤ ਖੁਸ਼ ਹਨ। ਔਰ ਮੈਂ ਆਰਗੇਨਾਈਜ਼ਰਸ ਦਾ ਵੀ ਧੰਨਵਾਦ ਕਰਦਾ ਹਾਂ, ਅ, ਪੰਡੋਰੀ ਘੁੰਮਣ ਵੈਲਫੇਅਰ ਸੁਸਾਇਟੀ ਦਾ ਵੀ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਯੋਗਦਾਨ ਪਾਇਆ। ਔਰ ਇਸ ਤਰੀਕੇ ਦੇ ਨਾਲ ਹੀ ਜੋ ਮਰੀਜ਼ ਹਨ, ਉਹਨਾਂ ਨੂੰ ਵੀ ਅਸੀਂ ਅੱਜ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਹੁਣ ਅੱਗੇ ਜੋ ਲੈਂਸ ਹੈ ਜੋ ਪਾਏ ਹਨ, ਉਹਦਾ ਧਿਆਨ ਰੱਖਣਾ ਹੈ। ਧੰਨਵਾਦ।
ਉਧਰ ਆਪਰੇਸ਼ਨ ਕਰਵਾਉਣ ਵਾਲੇ ਮਰੀਜ਼ਾਂ ਨੇ ਡਾਕਟਰ ਐਸ ਰਾਜਨ ਅਤੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਰਾਜਨ, ਅਸੀਂ ਰਾਣੀਪੁਰੋਂ ਆਏ ਹਾਂ। ਗਿਆਨ ਕੌਰ ਮੇਰਾ ਨਾਂ ਆ। ਸਾਡੇ ਆਪਰੇਸ਼ਨ ਬਹੁਤ ਵਧੀਆ ਕੀਤੇ ਤੁਹਾਡੀ ਦਇਆ ਦੇ ਨਾਲ। ਮਾਲਕ ਦੀ ਕਿਰਪਾ ਤੁਹਾਡੇ 'ਤੇ ਬਹੁਤ ਹੀ ਬਹੁਤ ਹੀ ਮਾਲਕ ਰੱਖੇ। ਅਸੀਂ ਅਣਜਾਣ ਆ ਕਿ ਤੁਹਾਨੂੰ ਮਾਲਕ ਦੀ ਇੰਨੀ ਕਿਰਪਾ ਹੋਵੇ ਕਿ ਗਾਹਾਂ ਵੀ ਤੁਸੀਂ ਸੇਵਾ ਕਰਦੇ ਰਹੋ, ਕਿ ਤੁਹਾਨੂੰ ਮਾਲਕ ਬਹੁਤੀ ਬਹੁਤੀ ਸੇਵਾ ਦੇਵੇ। ਗੁਰੂ ਮਹਾਰਾਜ ਜੀ ਤੁਹਾਡੇ 'ਤੇ ਦਇਆ ਕਿਰਪਾ ਬਹੁਤ ਹੀ ਰੱਖੇ। ਬਾਕੀ ਡਾਕਟਰ ਜਿਹੜੇ ਰਾਜਨ ਆ, ਇਹ ਬਹੁਤ ਵਾਧੂ ਆ। ਪੰਜਾਬ ਦੇ ਵਿੱਚ ਉਹਨਾਂ ਦਾ ਨਾਮ ਉੱਚਾ ਹੋਵੇ ਕਿ ਅਸੀਂ ਉਹਨੂੰ ਬਹੁਤ ਬਹੁਤ ਧੰਨਵਾਦ ਕਰਦੇ ਪਰਿਵਾਰ ਸਾਰੇ ਨੂੰ।
ਕੁਲਵੰਤ ਕੌਰ ਹੈ, ਮੈਂ ਫਗਵਾੜੇ ਦੀ ਰਹਿਣ ਵਾਲੀ ਹਾਂ। ਮੇਰਾ ਰਾਜਨ ਹਸਪੀਟਲ 'ਚ ਆਪਰੇਸ਼ਨ ਹੋਇਆ। ਆਪਰੇਸ਼ਨ ਬਹੁਤ ਵਧੀਆ ਹੋਇਆ। ਮੈਨੂੰ ਉਸੇ ਟਾਈਮ ਘਰ ਭੇਜ ਦਿੱਤਾ ਗਿਆ ਅਤੇ ਮੈਂ ਉਸੇ ਟਾਈਮ ਮੇਰੀ ਨਿਗ੍ਹਾ ਸੈੱਟ।
ਦੋਨੇ ਅੱਖਾਂ ਦਾ ਆਪਰੇਸ਼ਨ ਹੋਇਆ ਮੈਡਮ?
ਨਹੀਂ ਜੀ, ਪਹਿਲੀ ਦਾ ਹੋਇਆ, ਦੂਜੀ ਦਾ ਬਾਅਦ 'ਚ ਕਰਾਉਣਾ।
ਹਾਂਜੀ। ਕਿੱਦਾਂ ਰੋਸ਼ਨੀ ਤੁਹਾਨੂੰ ਠੀਕ ਦਿਖ ਰਿਹਾ?
ਹਾਂਜੀ, ਪਹਿਲਾਂ ਮੇਰੇ ਤੋਂ ਅਕਸ਼ਰ ਨਹੀਂ ਪੜ੍ਹ ਹੁੰਦੇ ਸੀ ਦੂਰੋਂ, ਹੁਣ ਅਕਸ਼ਰ ਪੜ੍ਹ ਹੁੰਦੇ ਆ।
ਡਾਕਟਰ ਸਾਹਿਬ ਡਾਕਟਰ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਟੀ ਵੀ ਰਾਜਨ ਹਸਪੀਟਲ ਵਧੀਆ ਹੋਇਆ, ਡਾਕਟਰ ਵੀ ਬਹੁਤ ਵਧੀਆ ਨੇ। ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਰਾਜਾ ਸਾਹਿਬ ਜੀ ਜਿਹੜੇ ਆ ਨਾ, ਸਾਡੇ ਗੁਆਂਢੀ ਆ, ਪਿੰਡ ਇਹਨਾਂ ਦਾ ਪੰਡੋਰੀ, ਸਾਡਾ ਪਿੰਡ ਮੇਲੀਆਣਾ। ਵੈਰੀ ਗੁੱਡ ਆ ਡਾਕਟਰ ਆਲ ਵਰਲਡ ਦੇ ਵਿੱਚ। ਇਹਨਾਂ ਦੇ ਇਹਨਾਂ ਦਾ ਸਟਾਫ ਵੀ ਵੈਰੀ ਗੁੱਡ ਵਾ, ਜਿਹੜਾ ਜੀ ਆਇਆਂ ਨੂੰ ਸਾਡੀ welcome ਕਰਦੇ ਆ। ਬਹੁਤ ਵਧੀਆ ਇਹਨਾਂ ਦਾ ਸਟਾਫ ਆ, ਬਹੁਤ ਨਾਈਸ। ਧੰਨਵਾਦ ਤੁਹਾਡਾ ਡਾਕਟਰ ਸਾਹਿਬ ਦਾ, ਸਟਾਫ ਦਾ ਵੀ ਧੰਨਵਾਦ ਜਿਹੜੇ ਸਾਡੀ ਦੇਖਭਾਲ ਕੀਤੀ ਆ।